ਤੇ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਤੋਂ ਤੰਗ ਪਰੇਸ਼ਾਨ ਹੋਏ ਅਧਿਆਪਕਾਂ ਵੱਲੋਂ ਲੰਮੇ ਸਮੇਂ ਲਈ ਪਟਿਆਲਾ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਅਤੇ ਉਸ ਮੌਕੇ ਕੈਬਨਿਟ ਮੰਤਰੀ ਓਪੀ ਸੋਨੀ ਨੇ ਉਹਨਾਂ ਅਧਿਆਪਕਾਂ ਨੂੰ ਭਰੋਸਾ ਦਿਵਾਇਆ ਸੀ ਕਿ ਅਧਿਆਪਕਾਂ ਦੀਆਂ ਮੁਸ਼ਕਲਾਂ ਦਾ ਜਲਦੀ ਨਿਵਾਰਨ ਕੀਤਾ ਜਾਵੇਗਾ, ਪਰ ਹਾਲੇ ਤੱਕ ਸੂਬਾ ਸਰਕਾਰ ਵੱਲੋਂ ਅਧਿਆਪਕਾਂ ਦੀਆਂ ਮੰਗਾਂ ਨੂੰ ਲੈ ਕੇ ਕੋਈ ਠੋਸ ਕਦਮ ਨਹੀਂ ਚੁੱਕੇ ਗਏ। ਇਸ ਦੇ ਚਲਦਿਆਂ ਵੱਡੀ ਗਿਣਤੀ ਵਿੱਚ ਅਧਿਆਪਕਾਂ ਨੇ ਕੈਬਨਿਟ ਮੰਤਰੀ ਦੇ ਨਿਵਾਸ ਸਥਾਨ ਉੱਤੇ ਸ਼ਿਰਕਤ ਕੀਤੀ ਅਤੇ ਕੈਬਨਿਟ ਮੰਤਰੀ ਨੂੰ ਆਪਣਾ ਵਾਅਦਾ ਯਾਦ ਕਰਾਉਣ ਲਈ ਉਹਨਾਂ ਨੂੰ ਮੰਗ ਪੱਤਰ ਵੀ ਸੌਂਪਿਆ। ਇਸ ਮੌਕੇ ਓਪੀ ਸੋਨੀ ਨੇ ਕਿਹਾ ਕਿ ਅਗਲੀ ਕੈਬਨਿਟ ਮੀਟਿੰਗ ਦੌਰਾਨ ਅਧਿਆਪਕਾਂ ਦੀਆਂ ਮੰਗਾਂ ਤੇ ਜ਼ਰੂਰ ਫੈਸਲਾ ਕੀਤਾ ਜਾਵੇਗਾ।
ਮੰਗ ਪੱਤਰ ਦਾ ਅੱਗੇ ਮੇਰੇ ਕੋਲ ਹੈਗਾ ਜੀ, ਇਹ ਮੈਂ ਆਲਰੇਡੀ ਇਹਨਾਂ ਨੂੰ ਕਹਿ ਬੈਠਾ, ਕਿਹਾ ਵਾ ਇਹਨਾਂ ਨੂੰ ਇਹਨਾਂ ਨੂੰ ਉੱਥੇ ਮੈਂ ਕਹਿ ਕੇ ਵੀ ਆਇਆ, ਇਕਵੰਜਾ ਅਠੱਤਰ ਵਾਲੇ ਸਾਰਿਆਂ ਨੂੰ ਫੁੱਲ ਪੇ ਸਕੇਲ ਮਿਲੂਗਾ। ਕੈਬਨਿਟ 'ਚ ਕੇਸ ਬਣਾ ਕੇ ਭੇਜਤਾ, ਇਸ ਕੈਬਨਿਟ 'ਚ ਹੋਇਆ ਨਹੀਂ ਸੀ, ਥੋੜ੍ਹੀ ਜਿਹੀ ਉਹਦੇ 'ਚ ਉਲਝਣ ਸੀ। ਅਗਲੀ ਕੈਬਨਿਟ ਦੀ ਮੀਟਿੰਗ 'ਚ ਮੈਨੂੰ ਉਮੀਦ ਆ ਹੋ ਜਾਣਾ ਸਾਰਾ।
ਠੀਕ ਹੈ ਜੀ।
ਅਸੀਂ ਅੱਜ ਸਿੱਖਿਆ ਮੰਤਰੀ ਸਾਹਿਬ ਦੇ ਜਿਹੜੇ ਪਿਛਲੇ ਸਮੇਂ ਤੋਂ ਲਗਾਤਾਰ ਇਹ ਬਿਆਨ ਦਿੰਦੇ ਆ ਰਹੇ ਨੇ, ਮੋਰਚੇ ਦੀ ਜਿਹੜੀ ਇੱਕ ਦਸੰਬਰ ਨੂੰ ਉੱਥੇ ਪਟਿਆਲੇ ਦੇ ਵਿੱਚ ਜਾ ਕੇ ਵੀ ਇਹਨਾਂ ਨੇ ਐਲਾਨ ਕੀਤਾ ਸੀ ਵੀ ਅਸੀਂ ਇਕਵੰਜਾ ਅਠੱਤਰ ਅਧਿਆਪਕਾਂ ਨੂੰ ਛੇਤੀ ਰੈਗੂਲਰ ਕਰਨ ਜਾ ਰਹੇ ਹਾਂ, ਇੱਕ ਇੱਕ ਉੱਨੀ ਤੋਂ ਇਹਨਾਂ ਨੂੰ ਫੁੱਲ ਸਕੇਲ ਦੇਵਾਂਗੇ ਅਤੇ ਸਮੂਹ ਇਕਵੰਜਾ ਅਠੱਤਰ ਅਧਿਆਪਕਾਂ ਨੂੰ ਅਸੀਂ ਰੈਗੂਲਰ ਕਰਾਂਗੇ। ਉੱਥੋਂ ਸਾਨੂੰ ਆਸ ਬੱਝੀ ਸੀਗੀ, ਮੰਤਰੀ ਸਾਹਿਬ ਦੇ ਉੱਤੇ ਅਸੀਂ ਯਕੀਨ ਕੀਤਾ ਵੀ ਸ਼ਾਇਦ ਸਾਡਾ ਹੁਣ ਜਦੋਂ ਮੰਤਰੀ ਸਾਹਿਬ ਨੇ ਪਬਲਿਕਲੀ ਆ ਕੇ ਇਹ ਬਿਆਨ ਦਿੱਤਾ ਗਾ ਤਾਂ ਸਾਡਾ ਕੰਮ ਪੱਕਾ ਹੋਵੇਗਾ। ਹੁਣ ਇੱਕ ਤਰੀਕ ਤੋਂ ਲੈ ਕੇ ਅੱਜ ਤੱਕ ਉਹ ਪੂਰ ਨਹੀਂ ਚੜ੍ਹਿਆ ਹੈਗਾ ਫੈਸਲਾ। ਤਾਂ ਸਾਨੂੰ ਬਹੁਤ ਉਮੀਦਾਂ ਸੀ, ਅਸੀਂ ਇਹਨਾਂ ਦੇ ਭਰੋਸੇ ਦੇ ਉੱਤੇ ਯਕੀਨ ਕੀਤਾ ਵੀ ਹੋ ਸਕਦਾ ਹੋ ਸਕਦਾ, ਪਰ ਹੁਣ ਜਿਵੇਂ ਕਹਿੰਦੇ ਨੇ ਵੀ ਹੁਣ ਸਾਡੇ ਸਬਰ ਦਾ ਬੰਨ੍ਹ ਟੁੱਟ ਗਿਆ। ਹੁਣ ਤਾਂ ਇਹੀ ਆ ਵੀ ਸਾਡੇ ਲਈ ਤਾਂ ਕਰੋ ਤੇ ਮਰੋ ਦੀ ਨੀਤੀ ਅਪਣਾਉਣੀ ਪਊ। ਉਹਦਾ ਕਾਰਨ ਇਹ ਆ ਵੀ ਜੇ ਹੁਣ ਚੋਣ ਜਾਬਤਾ ਲੱਗ ਗਿਆ ਤਾਂ ਤਿੰਨ ਚਾਰ ਮਹੀਨੇ ਅਸੀਂ ਹੋਰ ਪਿੱਛੇ ਪੈ ਜਾਵਾਂਗੇ ਅਤੇ ਉਦੋਂ ਬਾਅਦ 'ਚ ਫਿਰ ਇਹਨਾਂ ਨੇ ਸਾਨੂੰ ਜਮੀ ਨਹੀਂ ਪੁੱਛਣਾ ਹੈਗਾ। ਇਸ ਕਰਕੇ ਅਸੀਂ ਅੱਜ ਆਏ ਸੀਗੇ ਮਿਲਣ ਮੰਤਰੀ ਸਾਹਿਬ ਨੂੰ, ਰੋਸ ਪੱਤਰ ਦਿੱਤਾ ਗਾ ਉਹਨਾਂ ਨੂੰ ਵੀ ਸਰ ਵੀ ਅਸੀਂ ਹੁਣ ਤੱਕ ਤੁਹਾਡੇ ਯਾਨੀ ਦਿੱਤੇ ਹੋਏ ਭਰੋਸਿਆਂ ਦੇ ਉੱਤੇ ਯਕੀਨ ਕੀਤਾ ਗਾ, ਅਸੀਂ ਅੱਜ ਤੱਕ ਕਦੇ ਕੋਈ ਜਥੇਬੰਦੀ ਕਾਰਵਾਈ ਨਹੀਂ ਕੀਤੀ, ਪਰ ਹੁਣ ਸਾਨੂੰ ਮਜਬੂਰਨ ਕਾਰਵਾਈ ਕਰਨੀ ਪਊ ਜੇ ਸਾਡਾ ਕੰਮ ਨਾ ਕੀਤਾ ਤੁਸੀਂ ਨੇ।
ਕੀ ਤੁਹਾਨੂੰ ਆਸ਼ਵਾਸਨ ਕੀ ਦਿੱਤਾ ਮੰਤਰੀ ਸਾਹਿਬ ਨੇ?
ਤਾਂ ਸਿੱਖਿਆ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਹੈਗੀ ਵੀ ਮੈਂ ਤੁਹਾਡੇ ਕੰਮ ਲਈ ਕੈਬਨਿਟ ਦੇ ਵਿੱਚ ਰੌਲਾ ਪਾਇਆ ਇਸ ਵਾਰ ਜਿਹੜੀ ਉਨੱਤੀ ਤਰੀਕ ਦੀ ਕੈਬਨਿਟ ਹੋਈ ਹੈਗੀ, ਅਤੇ ਹੁਣ ਜੇ ਉਦੋਂ ਨਹੀਂ ਹੋ ਸਕਿਆ, ਕੋਈ ਟੈਕਨੀਕਲ ਪ੍ਰੋਬਲਮ ਆ ਗਈਆਂ, ਪਰ ਹੁਣ ਜਿਹੜੀ ਅਗਲੀ ਕੈਬਨਿਟ ਮੀਟਿੰਗ ਦੇ ਵਿੱਚ ਤੁਹਾਡਾ ਕੰਮ ਪੱਕਾ ਹੋ ਜਾਏਗਾ। ਅਤੇ ਹੁਣ ਉਹਨਾਂ ਨੇ ਇਹ ਗੱਲ ਕਹੀ ਹੈਗੀ, ਪਰ ਅਸੀਂ ਫਿਰ ਕਿਉਂਕਿ ਜਿਹੜਾ ਹੁਣ ਅਨੁਭਵ ਆ ਸਾਡਾ ਪੁਰਾਣਾ, ਉਹਦੇ ਵਿੱਚ ਤਾਂ ਇਹ ਆ ਵੀ ਕਿੰਨੀ ਕੁ ਵਾਰ ਅਸੀਂ ਇਹੀ ਚੀਜ਼ ਸੁਣਦੇ ਜਾਈਏ। ਤਾਂ ਹੁਣ ਅਸੀਂ ਤੁਹਾਡੇ ਮੀਡੀਆ ਦੇ ਰਾਹੀਂ ਵੀ ਇਹੀ ਮੰਤਰੀ ਸਾਹਿਬ ਤੱਕ ਗੱਲ ਪਹੁੰਚਾਉਣੀ ਚਾਹੁੰਦੇ ਹਾਂ ਸਾਡੀ ਵੀ ਇਸ ਕੈਬਨਿਟ ਦੇ ਵਿੱਚ ਜਿਹੜੇ ਤੁਸੀਂ ਨੇ ਸ਼ਬਦ ਕਹੇ ਨੇ ਹੁਣ ਇਹਨਾਂ ਨੂੰ ਸੱਚ ਕਰਵਾ ਦਿਓ ਵੀ ਇਹ ਤੋਂ ਬਾਅਦ ਦੇ ਵਿੱਚੋਂ ਨਹੀਂ ਫਿਰ ਹੁਣ ਜਿਹੜੀ ਸਾਂਝਾ ਸੰਘਰਸ਼ ਚੱਲ ਰਿਹਾ ਅਧਿਆਪਕ ਸੰਘਰਸ਼ ਕਮੇਟੀ ਦਾ, ਉਹਦੇ ਵਿੱਚ ਅਸੀਂ ਜਿਹੜਾ ਨੌ ਤਰੀਕ ਨੂੰ ਐਕਸ਼ਨ ਹੋ ਰਿਹਾ ਉਹ 'ਚ ਵੱਧ ਤੋਂ ਵੱਧ ਅਸੀਂ ਆਪਣੇ ਕਾਡਰ ਨਾਲ ਪਹੁੰਚਾਂਗੇ। ਉਹਦਾ ਸਿਰਫ ਇਹੀ ਆ ਵੀ ਸਾਡੇ ਮਨਾਂ ਦੇ ਵਿੱਚੋਂ ਰੋਸ ਬਹੁਤ ਆ। ਜੇ ਹੁਣ ਅਸੀਂ ਛੇ ਹਜ਼ਾਰ ਰੁਪਏ ਦੇ ਉੱਤੇ ਜਿਹੜੀ ਅਸੀਂ ਤਨਖਾਹਾਂ ਦੇ ਨਾਲ ਜਿਹੜਾ ਇੱਕ ਆਮ ਬੰਦਾ ਕਿਵੇਂ ਘਰ ਚਲਾਉਂਦਾ ਉਹ ਸਾਨੂੰ ਪਤਾ ਗਾ। ਇਸ ਕਰਕੇ ਮੰਤਰੀ ਸਾਹਿਬ ਨੂੰ, ਸਿੱਖਿਆ ਮੰਤਰੀ, ਮੁੱਖ ਮੰਤਰੀ ਸਾਹਿਬ ਨੂੰ, ਸਾਰਿਆਂ ਨੂੰ ਸਾਡੀ ਗੁਜ਼ਾਰਿਸ਼ ਆ ਵੀ ਜੇ ਅੱਠ ਤਰੀਕ ਨੂੰ ਮੀਟਿੰਗ ਹੁੰਦੀ ਹੈ ਮੁੱਖ ਮੰਤਰੀ ਸਾਹਿਬ ਦੀ ਅਧਿਆਪਕਾਂ ਨਾਲ, ਉਹਦੇ ਵਿੱਚ ਇਕਵੰਜਾ ਅਠੱਤਰ ਦੇ ਨੋਟੀਫਿਕੇਸ਼ਨ ਦਾ ਫੈਸਲਾ ਲੈ ਕੇ ਨਾਲ ਦੀ ਜਾਰੀ ਕੀਤਾ ਜਾਵੇ।
ਅਤੇ ਜੇ ਨਹੀਂ ਕੀਤਾ ਜਾਊਗਾ ਤਾਂ ਅਸੀਂ ਮਜਬੂਰ ਹੋਵਾਂਗੇ ਇੱਥੇ ਸੜਕਾਂ 'ਤੇ ਉਤਰਨ ਲਈ।
ਅਹ ਕੀ ਤੁਹਾਨੂੰ ਲੱਗਦਾ, ਜਿਵੇਂ ਤੁਸੀਂ ਰੋਸ ਦਿੱਤਾ ਵਾ, ਤੁਹਾਨੂੰ ਜਿਹੜਾ ਆਸ਼ਵਾਸਨ ਦਵਾਇਆ ਵਾ, ਤੁਹਾਨੂੰ ਲੱਗਦਾ ਵੀ ਤੁਹਾਨੂੰ ਬਿਲਕੁਲ ਅਹ, ਕੋਈ ਸਰਟੀਫਾਈ ਹੋਇਆ ਵੀ ਤੁਹਾਡਾ ਕੋਈ ਮਸਲਾ ਹੱਲ ਹੋਊਗਾ?
ਲੱਗਦਾ ਤਾਂ ਜਮੀ ਨਹੀਂ ਹੈਗਾ, ਕਿਉਂਕਿ ਅਸੀਂ ਉਹੀ ਗੱਲ ਪੁਰਾਣੀ ਜਿਹੜੀ ਵੀ ਅਸੀਂ ਅਨੁਭਵਾਂ ਤੋਂ ਹੀ ਸਿੱਖਦੇ ਆਂਗੇ। ਅਨੁਭਵ ਇਹ ਹੋਏ ਨੇ ਇੱਕ ਤਰੀਕ ਦਸੰਬਰ ਤੋਂ ਲੈ ਕੇ ਅੱਜ ਫਰਵਰੀ ਦਾ ਦੋ ਫਰਵਰੀ ਹੋ ਗਈ, ਤਿੰਨ, ਅਤੇ ਇਹੀ ਇਹ ਬਿਆਨ ਜਦੋਂ ਲੋਹੜੀ ਦਾ ਤਿਉਹਾਰ ਸੀਗਾ, ਸਿੱਖਿਆ ਮੰਤਰੀ ਸਾਹਿਬ ਨੇ ਪ੍ਰੈਸ ਨੋਟ ਲਗਵਾਇਆ ਸੀ ਵੀ ਅਸੀਂ ਇਕਵੰਜਾ ਅਠੱਤਰ ਅਧਿਆਪਕਾਂ ਨੂੰ ਲੋਹੜੀ ਦਾ ਤਿਉਹਾਰ ਦਾ ਤੋਹਫਾ ਦੇ ਰਹੇ ਹਾਂ, ਪਰ ਉਹ ਤੋਹਫਾ ਵੀ ਹਾਲੇ ਤੱਕ ਨਹੀਂ ਮਿਲਿਆ ਹੈਗਾ, ਕੁਛ ਨਹੀਂ ਮਿਲਿਆ, ਯਾਨੀ ਸਿਰਫ ਬਿਆਨ ਹੀ ਮਿਲ ਰਹੇ ਨੇ, ਵਿਸ਼ਵਾਸ ਹੀ ਮਿਲ ਰਿਹਾ, ਕਰਾਂਗੇ ਕਰਾਂਗੇ ਕਰਾਂਗੇ, ਪਰ ਕਰਨਗੇ ਕਦੋਂ ਇਹ ਸਾਨੂੰ ਨਹੀਂ ਪਤਾ। ਇਹ ਅਸੀਂ ਅੱਜ ਇਹੀ ਪੁੱਛਿਆ ਵੀ ਸਰ, ਹੁਣ ਵੀ ਸਾਨੂੰ ਉਹਨਾਂ ਨੇ ਇਹੀ ਕਿਹਾ, ਕਹਿੰਦੇ ਕਰਾਂਗੇ, ਤਾਂ ਅਸੀਂ ਨੇ ਕਿਹਾ ਵੀ ਸਰ ਕਰਨਾ ਤਾਂ ਹੈਗਾ ਤੁਸੀਂ, ਪਰ ਕਰੋਗੇ ਕਦੋਂ? ਜਾਣੀ ਸ਼ਬਦਾਂ ਨੂੰ ਤੁਸੀਂ ਅਮਲੀ ਰੂਪ ਦੇ ਵਿੱਚ ਕਦੋਂ ਲੈ ਕੇ ਆਉਂਗੇ? ਕਿ ਜਾਂ ਫਿਰ ਜਿਵੇਂ ਸਾਡਾ ਕਲਚਰ ਆ ਵੀ ਇੱਕ ਨੇਤਾ ਤੋਂ ਜਿਵੇਂ ਅਸੀਂ ਆਸ ਕਰਦੇ ਹਾਂ ਵੀ ਬਿਆਨ ਤਾਂ ਅਸੀਂ ਦੇਈ ਜਾਂਦੇ ਹੈਗੇ, ਸਾਨੂੰ ਤਾਂ ਹੁਣ ਐਂ ਲੱਗਣ ਲੱਗ ਗਿਆ ਵੀ ਇਹੀ ਸ਼ਾਇਦ ਅਸਲੀ ਨੇਤਾ ਨੇ ਜਿਹੜੇ ਵੀ ਬੋਲਦੇ ਨੇ, ਬਸ ਜੋ ਬੋਲਦੇ ਨੇ, ਕਰਨਾ ਹੈ ਨਹੀਂ। ਪਰ ਅੱਜ ਅਸੀਂ ਇਹੀ ਬੇਨਤੀ ਲੈ ਕੇ ਆਏ ਸੀਗੇ, ਰੋਸ ਪੱਤਰ ਦਿੱਤਾ ਗਾ ਉਹਨਾਂ ਨੂੰ ਵੀ ਸਰ ਅਸੀਂ ਦੇਖੋ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਕਦੇ ਵੀ ਇਹੋ ਜਿਹੀ ਕਿਸੇ ਐਕਟੀਵਿਟੀ 'ਚ ਸ਼ਾਮਲ ਨਹੀਂ ਹੋਏ, ਪਰ ਹੁਣ ਮਜਬੂਰ ਆਂਗੇ। ਮਜਬੂਰੀ ਦਾ ਵੀ ਇਹੀ ਆ ਕਾਰਨ ਵੀ ਜੇ ਤੁਸੀਂ ਕੰਮ ਕਰ ਦਿਓ ਜਿਹੜੇ ਤੁਸੀਂ ਨੇ ਹੁਣ ਸਾਨੂੰ ਤੋਹਫਾ ਦੇ ਰਹੇ ਸੀ ਲੋਹੜੀ ਦਾ, ਜਾਂ ਫਿਰ ਤੁਸੀਂ ਨੇ ਬਿਆਨ ਦਿੱਤੇ ਹੋਏ ਨੇ, ਸਾਰਾ ਕੁਝ ਤੁਸੀਂ ਮੰਨੇ ਹੋਏ ਹੋ ਵੀ ਹਾਂ ਅਸੀਂ ਕਰਨਾ ਗਾ।